ਅੱਜ ਰੈੱਡ ਕਰਾਸ ਡੀ ਐਡਿਕਸ਼ਨ ਸੈਂਟਰ ਡਿਸਟ੍ਰਿਕਟ ਗੁਰਦਾਸਪੁਰ ਜੋ ਹੈ ਉੱਥੇ ਅਸੀਂ ਵਿਜ਼ਿਟ ਕੀਤਾ ਹੈ ਮੇਰੇ ਨਾਲ ਜੋ ਇੱਥੇ ਦੇ ਇੰਚਾਰਜ ਹੈ ਉਹ ਵੀ ਪ੍ਰੈਜ਼ెంట్ ਹੈਗੇ ਤੇ ਕਈ ਸਾਰੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਹੈ ਉਹਨਾਂ ਦੇ ਵੀ ਨੁਮਾਇੰਦੇ ਹੈ ਸਾਡੇ ਆਪਣੇ ਸਾਂਚ ਕੇ ਅੰਦਰ ਦੇ ਜਿਹੜੇ ਅਫਸਰ ਹੈ ਉਹ ਵੀ ਹੈ ਤੇ ਸਾਡੇ ਡੀ ਐਡਿਕਸ਼ਨ ਸੈੱਲ ਦੇ ਜਿਹੜੇ ਵੀ ਡਰਗ ਡਿਸਪੋਜ਼ਲ ਸੈੱਲ ਦੇ ਜਿਹੜੇ ਆਫੀਸਰਸ ਹੈ ਉਹ ਵੀ ਹੈਗੇ ਸੇ ਇਹ ਜਿਹੜੀ ਵਿਜ਼ਿਟ ਹੈਗੀ ਬੇਸਿਕ ਇਹਦਾ ਪਰਪਸ ਹੈ to know about the uh, well being of jo apne drug addict cha ohna di ki samasya hai gi ohna nu ki problem face karan nu mil rahi hai te is is cheez da hal bhi dekhna kyuki ek bahut hi important kaam jehda hai de addiction da ek red cross ho look kita ja reha hai te kai wari ye hunda hai ki na jehde patients hain basically inna nu patients hi kehte hain patients to inade family members vallo bhi chhadya janda hai oh ohna nu disown kar dinde hai ਇਹ ਜਿਹੜਾ ਆਪਣਾ ਪ੍ਰੈਸਟੀਜ ਇਸ਼ੂ ਬਣਾ ਕੇ ਸੋ ਇੱਕ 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 ਪਾਸੇ ਜਿਹੜਾ ਇਹ ਪੇਸ਼ੈਂਟ ਸਮਾਜਿਕ ਬੁਰਾਈ ਜਿਹੜੀ ਇੱਕ ਡਰਗ ਦੀ ਪ੍ਰੋਬਲਮ ਉਹਨੂੰ ਝੇਲ ਰਿਹਾ ਹੈ ਤਾਂ ਦੂਜੇ ਪਾਸੇ ਆਪਣੇ ਪਰਿਵਾਰਿਕ ਲੜਾਈ ਵੀ ਲੜ ਰਿਹਾ ਹੈ ਕਿ ਆਪਣੇ ਹੀ ਫੈਮਿਲੀ ਮੈਂਬਰ ਦੇ ਕਾਰਨ ਉਹਨੂੰ ਜਿਹੜੀ ਇਨਡਿਗਨਿਟੀ ਮਿਲ ਰਹੀ ਹੈ ਜਾਂ ਜਿਹੜਾ ਉਹਨਾਂ ਦਾ ਤਰਸਕਾਰ ਹੋ ਰਿਹਾ ਹੈ ਉਭੀ ਵੰਝੇ ਲਾ ਤੋਂ ਇੰਨੀ ਕੰਪਲੈਕਸਰ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰਕੇ ਅੱਗੇ ਚਲਾਣਾ ਬੜਾ ਹੀ ਔਖਾ ਕੰਮ ਹੈ। ਤੋਂ ਅਸੀਂ ਇੱਕ ਪਾਸੇ ਜਿੱਥੇ ਵਿਜ਼ਿਟ ਕਰਕੇ ਇਹਨਾਂ ਦੀ ਸਮੱਸਿਆ ਵੀ ਸੁਣ ਰਹੇ ਤੇ ਇਹਨਾਂ ਦੇ ਇਹਨਾਂ ਦੇ ਥਰੂ ਸਾਨੂੰ ਇਹ ਮੋਟੀਵੇਸ਼ਨਲ ਸਟੋਰੀਜ਼ ਵੀ ਮਿਲ ਰਹੀ ਹੈ। ਤੋਂ ਅਸੀਂ ਕੋਸ਼ਿਸ਼ ਇਹ ਹੀ ਕਰ ਰਹੇ ਹਾਂ ਕਿ ਜਿਹੜੇ ਸਾਡੇ ਡਰਗ ਡੈਡਿਕਸ਼ਨ ਦਾ ਪ੍ਰੋਗਰਾਮ ਚੱਲ ਰਿਹਾ ਐਡਮਿਸ਼ਨ ਇਸ ਸੈਂਟਰ ਵਿੱਚ ਚੱਲ ਰਹੇ ਤੇ ਜਿਹੜੇ ਬਾਰਡਰ ਦੇ ਪੁਲਿਸ ਸਟੇਸ਼ਨਸ ਹਨ ਬਾਰਡਰ ਦੇ ਪਿੰਡ ਹਨ ਜਿੱਥੇ ਅਸੀਂ ਰੈਗੂਲਰ ਸੈਮੀਨਾਰ ਤੇ ਕੋਈ ਨਾ ਕੋਈ ਪ੍ਰੋਗਰਾਮ ਚਲਾ ਰਹੇ ਹਾਂ। ਉੱਥੇ ਇਸ ਤਰ੍ਹਾਂ ਦੀ ਜਿਹੜੀ ਸਕਸੈਸ ਸਟੋਰੀਜ਼ ਹਨ ਉਹਨੂੰ ਲੈ ਕੇ ਜਾइए ਕਿਉਂਕਿ ਹਮੇਸ਼ਾ ਇਹ ਹੁੰਦਾ ਹੈ ਕਿ 네ਗੇਟਿਵ ਪਬਲਿਸਿਟੀ ਡਰਗ ਨੂੰ ਲੈ ਕੇ ਕਾਫੀ ਹੁੰਦੀ ਹੈ ਬਟ ਜਿਹੜਾ ਪੋਜ਼ਿਟਿਵ ਸਾਈਡ ਹੈ ਕਿ ਜੋ ਬੰਦਾ ਛੱਡ ਰਿਹਾ ਇਹਨੂੰ ਜੋ ਆਪਣੇ ਡਿਟਰਮੀਨੇਸ਼ਨ ਨਾਲ ਅੱਗੇ ਵਧ ਰਿਹਾ ਜੋ ਕਿ ਬਾਕੀਆਂ ਦੇ ਨਾਲ ਵੀ ਇੱਕ ਮੋਟੀਵੇਸ਼ਨ ਦਾ ਸੋਰਸ ਬਣ ਸਕਦਾ ਹੈ ਉਹਨੂੰ ਨਹੀਂ ਦਿਖਾਇਆ ਜਾਂਦਾ ਤੇ ਉਹਨਾਂ ਨੂੰ ਵੀ ਆਪਾਂ ਅੱਗੇ ਲੈ ਕਰਾਈਏ ਤੇ ਇਸ ਤਰ੍ਹਾਂ ਦੇ ਜਿਹੜੇ ਵੀ ਇੱਥੇ ਦੇ ਪੇਸ਼IENTS ਹੈ ਜੋ ਕਿ ਬਾਅਦ ਵਿੱਚ ਛੱਡ ਚੁੱਕੇ ਹਨ ਤੇ ਦੂਜਾਂ ਨੂੰ ਵੀ ਹੈਲਪ ਹੈਲਪ ਕਰ ਰਹੇ ਹਨ ਅਸੀਂ ਉਹਨਾਂ ਨੂੰ ਆਪਣਾ ਮਾਸਕੋਟ ਬਣਾ ਕੇ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਬਾਕੀਆਂ ਦੇ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਹਾਂ ਤਾਂ ਕਿ ਜਿਹੜੇ ਬੰਦੇ ਆਲਰੇਡੀ ਇਸ ਦਾ ਸ਼ਿਕਾਰ ਹਨ ਉਹ ਇਸ ਤੋਂ ਬਾਹਰ ਆ ਸਕਣ